ਜਹਾਜਗੜ੍ਹ ਇਲਾਕੇ ਦੇ ਵਿੱਚ ਭਾਜਪਾ ਆਗੂਆਂ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਗੰਦਗੀ ਨੂੰ ਲੈ ਕੇ ਕੀਤਾ ਗਿਆ ਪ੍ਰਦਰਸ਼ਨ। ਪੂਰੇ ਅੰਮ੍ਰਿਤਸਰ ਦੇ ਵਿੱਚ ਗੰਦਗੀ ਦੇ ਢੇਰ ਲੱਗੇ ਨੇ, ਉਸ ਨੂੰ ਲੈ ਕੇ ਅੱਜ ਭਾਜਪਾ ਆਗੂਆਂ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਪ੍ਰਦਰਸ਼ਨ ਕੀਤਾ ਗਿਆ ਹੈ। ਭਾਜਪਾ ਆਗੂਆਂ ਦਾ ਕਹਿਣਾ ਹੈ ਕਿ ਅੰਮ੍ਰਿਤਸਰ ਦੇ ਥਾਂ-ਥਾਂ ਤੇ ਗੰਦਗੀ ਦੇ ਢੇਰ ਲੱਗੇ ਨੇ।
ਮੇਰਾ ਨਾਮ ਵਿਸ਼ਾਲ ਸ਼ਰਮਾ ਹੈ ਜੀ ਤੇ ਮੈਂ ਪੂਰਬੀ ਹਲਕੇ ਦਾ ਇੰਚਾਰਜ ਹਾਂ ਜੀ। ਤੇ ਇਹ ਪੰਜਾਬ ਸਰਕਾਰ ਦੀ ਬੜੀ ਤਗੜੀ ਨਿਖੇਧੀ ਹੈ ਜੀ। ਤੁਸੀਂ ਵੇਖੋਗੇ ਥਾਂ ਥਾਂ ਕੂੜੇ ਦੇ ਢੇਰ ਲੱਗੇ ਹੈ ਜੀ। ਜਿਸ ਤਰ੍ਹਾਂ ਦਿੱਲੀ ਦੇ ਵਿੱਚ ਇਹਨਾਂ ਨੇ ਕੂੜੇ ਦੇ ਪਹਾੜ ਖੜੇ ਕਰਤੇ ਸੀ, ਉਸੇ ਤਰ੍ਹਾਂ ਐਸੇ ਭਗਤਾਂ ਵਾਲਾ ਡੰਪ ਹੋ ਗਿਆ, ਅੰਮ੍ਰਿਤ ਆਨੰਦ ਗਾਰਡਨ ਹੋ ਗਿਆ ਤੇ ਇਹ ਪੂਰਬੀ ਹਲਕੇ ਦੇ ਵਿੱਚ ਥਾਂ ਥਾਂ ਤੇ ਤੁਹਾਨੂੰ ਵੱਲਾ ਮੰਡੀ ਹੋ ਗਈ, 100 ਫੁੱਟੀ ਚਮਰੰਗ ਰੋਡ ਹੋ ਗਿਆ, ਤੁਹਾਨੂੰ ਕੂੜੇ ਦੇ ਢੇਰ ਨਜ਼ਰ ਆਣਗੇ ਜੀ। ਇਹ ਪੰਜਾਬ ਸਰਕਾਰ ਦੀ ਸਭ ਤੋਂ ਵੱਡੀ ਨਿਖੇਧੀ ਹੈ ਜੀ। ਇੱਕ ਪਾਸੇ ਪੰਜਾਬ ਸਰਕਾਰ ਅੰਮ੍ਰਿਤਸਰ ਨੂੰ ਹੈਰੀਟੇਜ ਸਿਟੀ ਦਾ ਦਰਜਾ ਦਿੰਦੀ ਹੈ ਤੇ ਦੂਜੇ ਪਾਸੇ ਇੱਥੇ ਫੋਰਨਰ ਜਦੋਂ ਘੁੰਮਣ ਆਉਂਦੇ ਤੇ ਉਹ ਕੂੜਾ ਚੁੱਕਦੇ ਆ। ਇਸ ਤੋਂ ਵੱਡੀ ਸ਼ਰਮ ਦੀ ਗੱਲ ਕੀ ਹੋ ਸਕਦੀ ਹੈ ਸਾਡੇ ਪੰਜਾਬ ਵਾਸਤੇ, ਅੰਮ੍ਰਿਤਸਰ ਵਾਸਤੇ? ਔਰ ਇਹਨਾਂ ਨੇ ਕੋਈ ਕਸਰ ਨਹੀਂ ਛੱਡੀ ਪੰਜਾਬ ਦੀ ਬਦਨਾਮੀ ਵਰਲਡ ਦੇ ਉੱਤੇ ਕਰਾਉਣ ਦੇ ਉੱਤੇ। ਵਰਲਡ ਲੈਵਲ ਤੋਂ ਟੂਰਿਸਟ ਇੱਥੇ ਅੰਮ੍ਰਿਤਸਰ, ਦੁਰਗਿਆਣਾ ਮੰਦਿਰ, ਸਾਡੇ ਇੱਥੇ ਹੈਰੀਟੇਜ ਜਿੰਨੀਆਂ ਵੀ ਪਲੇਸਾਂ ਹੈਗੀਆਂ, ਉੱਥੇ ਘੁੰਮਣ ਆਉਂਦੇ ਨੇ। ਤੇ ਜਦੋਂ ਉਹ ਲੋਕ ਇੱਥੇ ਕੂੜਾ ਕਚਰਾ ਇਸ ਤਰ੍ਹਾਂ ਵੇਖਦੇ ਨੇ ਤੇ ਉਹਨਾਂ ਦੇ ਕੀ ਅਸਰ ਜਾਏਗਾ? ਅੱਜ ਨੂੰ ਕੋਈ ਇਨਵੈਸਟਰ ਇੱਥੇ ਆ ਕੇ ਆਪਣਾ ਪੈਸੇ ਲਗਾ ਕੇ ਇੰਡਸਟਰੀ ਖੋਲ੍ਹਣਾ ਨਹੀਂ ਚਾਹੁੰਦਾ। ਉਹਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਹੈਰੀਟੇਜ ਸਿਟੀ ਹੋਣ ਦੇ ਬਾਵਜੂਦ ਵੀ ਇੱਥੇ ਗੰਦਗੀ, ਕੂੜੇ ਦੇ ਢੇਰ ਨੇ। ਔਰ ਸਾਹਮਣੇ ਤੁਸੀਂ ਵੇਖੋਗੇ ਕਿ ਇਹ ਇੰਨਾ ਤਗੜਾ ਕੂੜੇ ਦਾ ਢੇਰ ਲੱਗਾ ਹੈ ਤੇ ਦੂਜੇ ਪਾਸੇ ਜਿਹੜੇ ਆਮ ਆਦਮੀ ਪਾਰਟੀ ਦੇ ਮੌਜੂਦਾ ਐਮਐਲਏ ਨੇ ਪੂਰਬੀ ਹਲਕੇ ਦੇ, ਜੀਵਨਜੋਤ ਕੌਰ, ਉਹਨਾਂ ਦਾ ਦਫ਼ਤਰ ਹੈ। ਕੋਈ ਵੀ ਵਿਧਾਇਕ, ਇੱਕ ਕੌਂਸਲਰ ਵੀ ਹੁੰਦਾ ਹੈ, ਉਹ ਆਪਣੇ ਏਰੀਆ ਨੂੰ ਸਾਫ਼ ਸੁਥਰਾ ਰੱਖਦਾ ਹੈ। ਸਾਨੂੰ ਘਰਾਂ ਚੋਂ ਸੰਸਕਾਰ ਮਿਲਦੇ ਨੇ ਕਿ ਸਵੇਰੇ ਉੱਠੋ ਤੇ ਆਪਣਾ ਬੂਹਾ ਸਭ ਤੋਂ ਪਹਿਲਾਂ ਸਾਫ਼ ਕਰੋ। ਜਿਹੜਾ ਐਮਐਲਏ ਨੂੰ ਸੰਸਕਾਰ ਹੀ ਨਹੀਂ ਕੋਈ ਹੈਗੇ ਕਿ ਆਪਣਾ ਬੂਹਾ ਸਾਫ਼ ਕਰਨਾ ਹੈ, ਉਹਨੇ ਸ਼ਹਿਰ ਨੂੰ ਕਿੱਥੋਂ ਸਾਫ਼ ਕਰਨਾ ਹੈ, ਉਹਨੇ ਆਪਣੇ ਪੂਰੇ ਪੂਰਬੀ ਹਲਕੇ ਨੂੰ ਕਿੱਥੋਂ ਸਾਫ਼ ਕਰਨਾ ਹੈ?
ਪਿਛਲੇ ਦਿਨੀਂ ਸੀਐਮ ਮਾਨ ਨੇ ਕਿਹਾ ਕਿ ਪਵਿੱਤਰ ਸ਼ਹਿਰ ਦਰਜਾ ਦਿੱਤਾ ਜਾਣਾ ਹੈ ਅੰਮ੍ਰਿਤਸਰ ਨੂੰ, ਲੱਗਦਾ ਕਿ ਇਹ ਪਵਿੱਤਰ ਸ਼ਹਿਰ?
ਸਰ, ਪਵਿੱਤਰ ਸ਼ਹਿਰ, ਗੁਰੂ ਨਗਰੀ ਤੇ ਪਵਿੱਤਰ ਸ਼ਹਿਰ ਹੈਗੀ ਸੀ। ਇਹ ਗੁਰੂ ਰਾਮਦਾਸ ਜੀ ਦੀ ਨਗਰੀ ਹੈ, ਇਹਨੇ ਪਵਿੱਤਰ ਹੈਗੀ ਸੀ, ਇਹਨੇ ਪਵਿੱਤਰ ਹੀ ਰਹਿਣਾ। ਉਹਦਾ ਸਭ ਤੋਂ ਵੱਡਾ ਸਬੂਤ ਹੈ, ਇੱਥੇ ਰੋਜ਼ ਦਾ 1.5 ਲੱਖ ਬੰਦਾ ਆ ਕੇ ਇੱਥੇ ਲੰਗਰ ਖਾ ਕੇ ਜਾਂਦਾ ਹੈ ਔਰ ਆਪਣੇ ਘਰ ਜਲ ਲੈ ਕੇ ਜਾਂਦਾ ਹੈ। ਜਿਹੜੀ ਪਵਿੱਤਰਤਾ ਹੈ, ਉਹ ਸਾਡੇ ਮਨਾਂ ਦੇ ਵਿੱਚ, ਇੱਥੋਂ ਦਾ ਜਿਹੜਾ ਕਲਚਰ ਹੈ, ਉਹ ਸਾਡਾ ਪਵਿੱਤਰ ਹੋਣਾ ਚਾਹੀਦਾ ਹੈ। ਲੇਕਿਨ ਇਹਨਾਂ ਨੇ, ਪੰਜਾਬ ਸਰਕਾਰ ਨੇ ਤੇ ਉਹਨਾਂ ਦੇ ਜਿਹੜੇ ਮੌਜੂਦਾ ਸਮੇਂ ਜਿਹੜੇ ਐਮਐਲਏ ਨੇ, ਜਿਹੜੇ ਕੌਂਸਲਰ ਨੇ, ਉਹਨਾਂ ਨੇ ਗੰਦਗੀ ਦੇ ਢੇਰ ਲਗਾਉਣ ਤੋਂ ਕੋਈ ਕਸਰ ਨਹੀਂ ਛੱਡੀ। ਅਸੀਂ ਇਹਨਾਂ ਨੂੰ ਇੱਕ ਚੇਤਾਵਨੀ ਦਿੰਦੇ ਹਾਂ ਕਿ ਜੇ ਇਹਨਾਂ ਨੇ ਇਹ ਇੱਕ ਹਫ਼ਤੇ ਦੇ ਵਿੱਚ ਇਹ ਕੂੜੇ ਦੇ ਡੰਪ ਸਾਰੇ ਇਹ ਸਾਡੇ ਪੂਰਬੀ ਹਲਕੇ ਦੀ ਸੁਧਾਰ ਨਾ ਕੀਤਾ ਤੇ ਇਹਨਾਂ ਦੇ ਘਰਾਂ ਦੇ ਬਾਹਰ ਅਸੀਂ ਕੂੜੇ ਦੇ ਢੇਰ ਲਾਵਾਂਗੇ, ਆਪਣੇ ਘਰਾਂ ਦੇ ਲਿਫਾਫੇ ਭਰਾਂਗੇ ਤੇ ਇਹਨਾਂ ਦੇ ਘਰ ਦੇ ਬਾਹਰ ਛੱਡ ਕੇ ਆਵਾਂਗੇ। ਦੂਜੇ ਪਾਸੇ ਜਿਹੜੇ ਮੁਲਾਜ਼ਮ ਵਿਚਾਰੇ ਬੰਦੇ ਨੇ, ਉਹਨਾਂ ਕੋਲ ਜਦੋਂ ਅਸੀਂ ਗੱਲ ਕਰਦੇ ਹਾਂ, ਉਹ ਸਾਰੇ ਆਊਟਸੋਰਸ ਤੇ ਮੁਲਾਜ਼ਮ ਰੱਖੇ ਹੋਏ ਨੇ, ਜਿਨ੍ਹਾਂ ਨੂੰ ਪਿਛਲੇ 6-6 ਮਹੀਨੇ ਤੋਂ ਤਨਖਾਹਾਂ ਨਹੀਂ ਮਿਲਦੀਆਂ। ਤੇ ਮੇਰੀ ਆਪ ਜੀ ਦੇ ਅੱਗੇ ਬੇਨਤੀ ਹੈ, ਉਹਨਾਂ ਨੂੰ ਤਨਖਾਹਾਂ ਦਵੋਗੇ ਤੇ ਉਹ ਕੂੜਾ ਚੁੱਕਣਗੇ।
ਠੀਕ ਹੈ।
ਤਨਖਾਹ ਹੀ ਨਾ ਮਿਲੀ ਤੇ ਉਹਨਾਂ ਨੇ ਕੂੜਾ ਕਿੱਥੋਂ ਚੁੱਕਣਾ?